ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਹਾਂ ਸਮੁੱਚੀ ਸੰਗਤ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਡਾ ਦਾਸਰਾ ਗੁਰਜੰਟ ਸਿੰਘ ਤਾਜਪੁਰ, 98153 60248, 98142 60248। ਪਹਿਲੀ ਬੇਨਤੀ ਇਹ ਹੈ ਕਿ ਕੋਈ ਵੀ ਵੀਡੀਓ ਆਪ ਜੀ ਤੱਕ ਪਹੁੰਚਦੀ ਹੈ, ਅੱਗੇ ਦੀ ਅੱਗੇ ਜ਼ਰੂਰ ਪਹੁੰਚਾਇਆ ਕਰੋ, ਅਗਾਂਹ ਭੇਜਿਆ ਕਰੋ। ਤੇ ਦਾਸ ਦਾ ਚੈਨਲ ਜਥਾ ਤਾਜਪੁਰ ਵਾਲੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਜਿਹੜੀ ਬੇਨਤੀ ਆਪ ਜੀ ਨੂੰ ਕਰਨ ਵਾਸਤੇ ਆਪ ਜੀ ਦੇ ਸਨਮੁਖ ਹੋਇਆ ਹਾਂ, ਉਹ ਇਹ ਹੈ ਕਿ ਆਪ ਜੀ ਨੂੰ ਪਤਾ ਹੈ ਕਿ ਆਪਾਂ ਨਗਰ ਨਗਰ ਦੇ ਵਿੱਚ ਜਾ ਕੇ ਅੰਮ੍ਰਿਤ ਸੰਚਾਰ ਤੇ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਾਰਜ ਪਿਛਲੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ ਤੇ ਸੰਗਤ ਦਾ ਸਹਿਯੋਗ ਬਹੁਤ ਵੱਡਾ ਹੁੰਦਾ ਹੈ। ਕਰਨੇ ਸੰਗਤ ਨੇ ਹੁੰਦੇ ਨੇ, ਸਾਡਾ ਸਿਰਫ ਉਪਰਾਲਾ। ਇਸ ਵਾਰ ਇਹ ਸਮਾਗਮ 18 ਜਨਵਰੀ ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਸ਼ਨੀਚਰਵਾਰ ਪਿੰਡ ਦੋਲੋ ਕਲਾਂ, ਨੇੜੇ ਜੋਧਾਂ, ਜ਼ਿਲ੍ਹਾ ਲੁਧਿਆਣਾ, ਅੰਮ੍ਰਿਤ ਸੰਚਾਰ ਹੋਵੇਗਾ। ਮਨ ਬਣਾਓ ਭਾਈ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਦੇ ਲੜ ਲੱਗੋ। ਜਿੰਨੀ ਵੀ ਅੰਮ੍ਰਿਤ ਛਕਣ ਵਾਲੀ ਸੰਗਤ ਹੋਵੇਗੀ, ਸਾਰਿਆਂ ਨੂੰ ਕਕਾਰ ਭੇਟਾ ਰਹਿਤ ਹੁੰਦੇ ਨੇ। ਅਗਲੇ ਦਿਨ 19 ਜਨਵਰੀ ਦਿਨ ਐਤਵਾਰ ਨਗਰ ਦੋਲੋ ਕਲਾਂ ਗੁਰਦੁਆਰਾ ਪੌੜ ਸਾਹਿਬ ਪਾਤਸ਼ਾਹੀ ਦਸਵੀਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਾਰਜ। ਜੇ ਕੋਈ ਮੁਸਲਮਾਨ ਧਰਮ ਦੀ ਲੜਕੀ ਹੁੰਦੀ ਹੈ ਤਾਂ ਨਿਕਾਹ ਕੀਤਾ ਜਾਂਦਾ ਹੈ, ਜੇ ਹਿੰਦੂ ਧਰਮ ਦੀ ਲੜਕੀ ਹੁੰਦੀ ਹੈ ਤਾਂ ਪੰਡਤ ਨੂੰ ਬੁਲਾ ਕੇ ਫੇਰੇ ਕਰਵਾਏ ਜਾਂਦੇ ਨੇ। ਸਿੱਖਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ। ਕੋਈ ਵੀ ਲੋੜਵੰਦ ਪਰਿਵਾਰ ਹੋਵੇ, ਉਹ ਦਾਸ ਦੇ ਨਾਲ ਸੰਪਰਕ ਕਰ ਸਕਦਾ ਹੈ। ਦੂਸਰੀ ਬੇਨਤੀ ਇਹ ਹੈ ਕਿ ਇਹ ਕਾਰਜ ਸੰਗਤ ਨੇ ਕਰਨੇ ਹੁੰਦੇ ਨੇ, ਸਾਡਾ ਉਪਰਾਲਾ। ਸੋ ਆਓ ਭਾਈ, ਆਪਾਂ ਸਾਰੀ ਸੰਗਤ ਇੱਕ ਗਰੁੱਪ ਬਣਾ ਕੇ, ਇੱਕ ਜਥੇਬੰਦੀ ਬਣਾ ਕੇ ਇਹਨਾਂ ਕਾਰਜਾਂ ਨੂੰ ਕਰਨਾ ਕਰੀਏ। ਕਾਫੀ ਸਾਰੇ ਮੈਂਬਰ ਗਰੁੱਪ ਦੇ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ ਤੇ ਹੋਰ ਵੀ ਮੈਂਬਰ ਵੱਧ ਤੋਂ ਵੱਧ ਜੁੜੋ। ਜਿਹੜਾ ਮੈਂਬਰ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਸਿਰਫ ਤੇ ਸਿਰਫ 100 ਰੁਪਇਆ ਇੱਕ ਮਹੀਨੇ ਦੀ ਫੀਸ ਆਪਾਂ ਰੱਖੀ ਹੈ, ਸਿਰਫ ਤੇ ਸਿਰਫ ਲੋੜਵੰਦ ਬੱਚੀਆਂ ਦੇ ਵਿਆਹ ਕਾਰਜਾਂ ਵਾਸਤੇ ਹੈ। ਸੋ ਆਓ ਆਪਾਂ ਇਹਨਾਂ ਕਾਰਜਾਂ ਨੂੰ ਸਫਲ ਵੀ ਕਰੀਏ। ਲੋੜਵੰਦਾਂ ਦੀ ਮਦਦ ਕਰਨਾ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਸਿੱਖ ਧਰਮ ਦਾ ਸਿਧਾਂਤ ਹੈ। ਬੇਨਤੀ ਹੈ ਸਾਰੀ ਸੰਗਤ ਇਹਨਾਂ ਕਾਰਜਾਂ ਦੇ ਵਿੱਚ ਸਾਥ ਦਿਆ ਕਰੋ।
ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਕਾਰਜ ਹੁੰਦੇ ਨੇ। ਸਾਡੀ ਜਥੇਬੰਦੀ ਦੇ ਮੈਂਬਰ ਵੱਧ ਤੋਂ ਵੱਧ ਬਣੋ। ਮੇਰਾ ਅਗਲਾ ਪ੍ਰੋਗਰਾਮ ਜਿਹੜਾ ਉਹ ਇਹ ਹੈ ਕਿ ਆਪਾਂ ਹਰ ਮਹੀਨੇ ਮਹੀਨੇ ਦੀ ਪਹਿਲੀ ਤਰੀਕ ਨੂੰ ਕਿਸੇ ਵੀ ਸਥਾਨ ਤੇ ਲੋੜਵੰਦ ਬੱਚੀਆਂ ਦੇ ਵਿਆਹ ਕਾਰਜ ਪੱਕੀ ਤਰੀਕ ਇੱਕ ਕਰ ਦਈਏ, ਤਾਂ ਆਪਾਂ ਇਹ ਕਾਰਜ ਕਰਨਾ ਕਰੀਏ। ਸੋ ਜਦੋਂ ਵੀਡੀਓ ਤੁਹਾਡੇ ਕੋਲ ਪਹੁੰਚਦੀ ਹੈ, ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਪਹੁੰਚਾਇਆ ਕਰੋ, ਸ਼ੇਅਰ ਕਰਿਆ ਕਰੋ। ਸੋ ਆਓ ਇਹ ਭਲੇ ਦੇ ਕਾਰਜ ਦੇ ਵਿੱਚ ਆਪਾਂ ਵੱਧ ਤੋਂ ਵੱਧ ਸੰਗਤ ਜੁੜਨਾ ਕਰੀਏ। ਦਾਸ ਦੇ ਨਾਲ ਤੁਸੀਂ ਫੋਨ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਬਾਕੀ ਰਾਏਕੋਟ ਵਿਖੇ ਤਾਜਪੁਰ ਚੌਂਕ, ਤਾਜਪੁਰ ਕਲੀਨਿਕਲ ਲੈਬੋਰਟਰੀ ਮੇਰਾ ਦਫ਼ਤਰ ਹੈ ਤੇ ਦਫ਼ਤਰ ਦੇ ਵਿੱਚ ਕਦੇ ਵੀ ਤੁਸੀਂ ਆ ਕੇ ਮਿਲ ਸਕਦੇ ਹੋ। ਮਿਲਣ ਦਾ ਸਮਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ 8 ਵਜੇ ਤੱਕ ਦਾ ਹੁੰਦਾ ਹੈ। ਦਫ਼ਤਰ ਇਸ ਸਮੇਂ ਦੇ ਵਿੱਚ ਖੁੱਲ੍ਹਾ ਰਹਿੰਦਾ ਹੈ। ਸੋ ਇਸ ਸਥਾਨ ਤੇ ਆ ਕੇ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਧੰਨਵਾਦੀ ਹੋਵਾਂਗਾ ਆਪ ਜੀ ਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।